ਖਾਨਾ ਹੈਗਾ ਪ੍ਰੈਗਾ ਤੇ ਜੱਸੂ ਤੇਰੀ ਕਰਾਉਣੀ ਮੈਂ ਬਹਿ ਜਾ ਬਹਿ ਜਾ। ਜਦੋਂ ਮੈਂ ਆ ਗਿਆ ਨਾ ਤੇਰੇ ਕੋਲ ਤੇ ਹਿਸਾਬ ਲਾ ਲਾ ਫਿਰਨਾ ਤੈਨੂੰ ਦੁੱਧ ਵਾਲਾ ਡੋਲ। ਤੇ ਛਡਾਉਣਾ ਨੀ ਤੈਨੂੰ ਕਿਸ ਨੇ, ਤੇ ਕਿਸ ਨੇ ਨਹੀਂ ਆਉਣਾ ਤੇਰੇ ਕੋਲ। ਤੇ ਪਿੰਡ ਮੇਰਾ ਬੰਡਾਲਾ ਤੇ ਨਾਂ ਮੇਰਾ ਚਮਕੀਲਾ। ਖਾਨਾ ਹੈਗਾ ਪ੍ਰੈਗਾ ਤੇ ਜੱਸੂ ਤੇਰੀ ਕਰਾਉਣੀ ਮੈਂ ਬਹਿ ਜਾ ਬਹਿ ਜਾ। ਜਦੋਂ ਮੈਂ ਆ ਗਿਆ ਨਾ ਤੇਰੇ ਕੋਲ ਤੇ ਹਿਸਾਬ ਲਾ ਲਾ ਫਿਰਨਾ ਤੈਨੂੰ ਦੁੱਧ ਵਾਲਾ ਡੋਲ। ਤੇ ਛਡਾਉਣਾ ਨੀ ਤੈਨੂੰ ਕਿਸ ਨੇ, ਤੇ ਕਿਸ ਨੇ ਨਹੀਂ ਆਉਣਾ ਤੇਰੇ ਕੋਲ। ਤੇ ਪਿੰਡ ਮੇਰਾ ਬੰਡਾਲਾ ਤੇ ਨਾਂ ਮੇਰਾ ਚਮਕੀਲਾ। ਖਾਨਾ ਹੈਗਾ ਪ੍ਰੈਗਾ ਤੇ ਜੱਸੂ ਤੇਰੀ ਕਰਾਉਣੀ ਮੈਂ ਬਹਿ ਜਾ ਬਹਿ ਜਾ। ਜਦੋਂ ਮੈਂ ਆ ਗਿਆ ਨਾ ਤੇਰੇ ਕੋਲ ਤੇ ਹਿਸਾਬ ਲਾ ਲਾ ਫਿਰਨਾ ਤੈਨੂੰ ਦੁੱਧ ਵਾਲਾ ਡੋਲ। ਤੇ ਛਡਾਉਣਾ ਨੀ ਤੈਨੂੰ ਕਿਸ ਨੇ, ਤੇ ਕਿਸ ਨੇ ਨਹੀਂ ਆਉਣਾ ਤੇਰੇ ਕੋਲ। ਤੇ ਪਿੰਡ ਮੇਰਾ ਬੰਡਾਲਾ ਤੇ ਨਾਂ ਮੇਰਾ ਚਮਕੀਲਾ। ਖਾਨਾ ਹੈਗਾ ਪ੍ਰੈਗਾ ਤੇ ਜੱਸੂ ਤੇਰੀ ਕਰਾਉਣੀ ਮੈਂ ਬਹਿ ਜਾ ਬਹਿ ਜਾ। ਜਦੋਂ ਮੈਂ ਆ ਗਿਆ ਨਾ ਤੇਰੇ ਕੋਲ ਤੇ ਹਿਸਾਬ ਲਾ ਲਾ ਫਿਰਨਾ ਤੈਨੂੰ ਦੁੱਧ ਵਾਲਾ ਡੋਲ। ਤੇ ਛਡਾਉਣਾ ਨੀ ਤੈਨੂੰ ਕਿਸ ਨੇ, ਤੇ ਕਿਸ ਨੇ ਨਹੀਂ ਆਉਣਾ ਤੇਰੇ ਕੋਲ। ਤੇ ਪਿੰਡ ਮੇਰਾ ਬੰਡਾਲਾ ਤੇ ਨਾਂ ਮੇਰਾ ਚਮਕੀਲਾ। ਖਾਨਾ ਹੈਗਾ ਪ੍ਰੈਗਾ ਤੇ ਜੱਸੂ ਤੇਰੀ ਕਰਾਉਣੀ ਮੈਂ ਬਹਿ ਜਾ ਬਹਿ ਜਾ। ਜਦੋਂ ਮੈਂ ਆ ਗਿਆ ਨਾ ਤੇਰੇ ਕੋਲ ਤੇ ਹਿਸਾਬ ਲਾ ਲਾ ਫਿਰਨਾ ਤੈਨੂੰ ਦੁੱਧ ਵਾਲਾ ਡੋਲ। ਤੇ ਛਡਾਉਣਾ ਨੀ ਤੈਨੂੰ ਕਿਸ ਨੇ, ਤੇ ਕਿਸ ਨੇ ਨਹੀਂ ਆਉਣਾ ਤੇਰੇ ਕੋਲ। ਤੇ ਪਿੰਡ ਮੇਰਾ ਬੰਡਾਲਾ ਤੇ ਨਾਂ ਮੇਰਾ ਚਮਕੀਲਾ।